ਕੱਪੜਾ ਵਪਾਰੀ ਦੇ ਕਤਲ ਤੋਂ ਬਾਅਦ ਪੰਜਾਬ 'ਚ ਹੋ ਗਈ ਇੱਕ ਹੋਰ ਵੱਡੀ ਵਾਰਦਾਤ।
ਮਗਰੋਂ ਗੱਡੀ ਆ ਰਹੀ, ਮੂਹਰੇ ਸਕੂਟਰੀ ਆ ਰਹੀ ਆ, ਉਹਨਾਂ ਨੇ ਗੱਡੀ ਸਕੂਟਰੀ ਦੇ ਵਿੱਚ ਮਾਰੀ।
ਨਿਹੰਗ ਬਾਣੇ 'ਚ ਆਏ ਲੁਟੇਰਿਆਂ ਵੱਲੋਂ 20 ਲੱਖ ਦੀ ਲੁੱਟ।
ਉਹ ਜੀ ਉਹਨਾਂ ਨੇ ਪਿੱਛੇ ਭੌਂਕ ਦੇਖਿਆ ਵੀ ਨਿਹੰਗ ਆ ਗਏ, ਚੱਲ ਉਹਨਾਂ ਨੇ ਗਾਂਹ ਜਾ ਕੇ ਫਿਰ ਆਪਦੀ ਸਾਈਡ ਪੂਰੀ ਦੱਬ ਲਈ ਗੱਡੀ। ਠੀਕ ਹੈ, ਜਦੋਂ ਗਲੀ ਆ ਗਈ, ਉਹ ਗਲੀ 'ਚ ਲਿਆ ਕੇ ਉਹਨਾਂ ਨੇ ਹੌਲੀ ਕਰ ਲਈ, ਮਗਰੋਂ ਉਹਨੇ ਗਾਣੇ ਗੱਡੀ ਮਾਰੀ ਵਿੱਚ।
ਦਿਨ ਦਿਹਾੜੇ ਲੁੱਟ ਤੇ ਪ੍ਰਤੱਖਦਰਸ਼ੀ ਦੇ ਵੱਡੇ ਖੁਲਾਸੇ।
ਵੀ ਉਹ ਡਿੱਗ ਪਿਆ ਤੇ ਉਹਦੇ ਕੋਲ ਸੀਗਾ ਬੈਗ ਜੀ, ਉਹ ਛੱਡ ਨਹੀਂ ਰਿਹਾ ਸੀਗਾ ਬੈਗ। ਪਹਿਲਾਂ ਇੱਕ ਨਿਹੰਗ ਉਤਰਿਆ, ਫਿਰ ਦੋ ਹੋਰ ਉਤਰਿਆ। ਜਦੋਂ ਛੱਡ ਨਹੀਂ ਰਿਹਾ ਸੀ, ਫਿਰ ਉਹਨਾਂ ਨੇ ਰਿਵਾਲਵਰ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਚੱਕ।
ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ।
ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ 20 ਲੱਖ ਦੇ ਕਰੀਬ ਕੈਸ਼ ਸੀਗਾ। ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ।
ਜੀ ਹਾਂ, ਪੰਜਾਬ 'ਚ ਹੋਏ ਕਤਲਕਾਂਡ ਤੋਂ ਬਾਅਦ ਹੁਣ ਇੱਕ ਹੋਰ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਦਿਨ ਦਿਹਾੜੇ 20 ਲੱਖ ਦੀ ਕਾਰੋਬਾਰੀ ਤੋਂ ਲੁੱਟ ਦੀ ਵਾਰਦਾਤ ਸਾਹਮਣੇ ਆ ਰਹੀ ਹੈ। ਜਾਣਕਾਰੀ ਮੁਤਾਬਕ ਕਾਰ ਸਵਾਰ ਲੁਟੇਰੇ ਨਿਹੰਗ ਬਾਣੇ 'ਚ ਸਨ। ਦੱਸਿਆ ਜਾ ਰਿਹਾ ਹੈ ਕਿ ਸਕੂਟੀ ਤੇ ਜਾ ਰਹੇ ਨੌਜਵਾਨਾਂ ਨੂੰ ਕਾਰ ਸਵਾਰ ਲੁਟੇਰਿਆਂ ਵੱਲੋਂ ਪਹਿਲਾਂ ਪਿੱਛੇ ਤੋਂ ਟੱਕਰ ਮਾਰ ਥੱਲੇ ਸੁੱਟਿਆ ਗਿਆ, ਫਿਰ ਹਥਿਆਰਾਂ ਦੇ ਦਮ ਤੇ ਪੀੜਤਾਂ ਨੂੰ ਡਰਾ ਧਮਕਾ ਕੇ ਮੁਲਜ਼ਮ ਉਹਨਾਂ ਤੋਂ 20 ਲੱਖ ਦੀ ਲੁੱਟ ਕਰਕੇ ਫਰਾਰ ਹੋ ਗਏ ਨੇ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਵੱਡੀ ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਦਹਿਲ ਉੱਠਿਆ ਹੈ। ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਵਾਰਦਾਤ ਨੂੰ ਲੈ ਕੇ ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ। ਪ੍ਰਤੱਖਦਰਸ਼ੀ ਦਾ ਕਹਿਣਾ ਹੈ ਕਿ ਉਸ ਦੀਆਂ ਅੱਖਾਂ ਸਾਹਮਣੇ ਇਹ ਪੂਰਾ ਵੱਡਾ ਕਾਂਡ ਹੋਇਆ ਹੈ। ਆਖਰ ਕੀ ਹੋਰ ਇਸ ਪ੍ਰਤੱਖਦਰਸ਼ੀ ਵੱਲੋਂ ਦੱਸਿਆ ਗਿਆ ਹੈ, ਇਹ ਤੁਸੀਂ ਇਸ ਦੇ ਮੂੰਹੋਂ ਹੀ ਸੁਣ ਲਓ।
ਵੀਰੇ, ਮੈਂ ਚਾਹ ਪੀ ਰਿਹਾ ਸੀ ਸਾਹਮਣੇ, ਠੀਕ ਹੈ ਜੀ। ਮਗਰੋਂ ਗੱਡੀ ਆ ਰਹੀ, ਮੂਹਰੇ ਸਕੂਟਰੀ ਆ ਰਹੀ ਆ, ਉਹਨਾਂ ਨੇ ਗੱਡੀ ਸਕੂਟਰੀ ਦੇ ਵਿੱਚ ਮਾਰੀ। ਚਲੋ ਮੈਂ ਯਾਰ ਵੀ ਆਏ ਸੀਗਾ ਵੀ ਕਿਤੇ ਲੱਗ ਲੁੱਗੀ ਉਹਨੇ, ਉਹ ਜਵਾਕਾਂ ਨੇ ਐਂ ਨੂੰ ਹੋਰ ਦੱਬ ਲਿਆ ਆਪਦੀ ਸਾਈਡ, ਉਹਨਾਂ ਨੇ ਫਿਰ ਇੱਥੇ ਮਾਰੀ ਲਿਆ ਕੇ ਜੀ। ਠੀਕ ਹੈ, ਉਹ ਜੀ ਉਹਨਾਂ ਨੇ ਪਿੱਛੇ ਭੌਂਕ ਦੇਖਿਆ ਵੀ ਨਿਹੰਗ ਆ ਗਏ, ਚੱਲ ਉਹਨਾਂ ਨੇ ਗਾਂਹ ਜਾ ਕੇ ਫਿਰ ਆਪਦੀ ਸਾਈਡ ਪੂਰੀ ਦੱਬ ਲਈ ਗੱਡੀ। ਠੀਕ ਹੈ, ਜਦੋਂ ਗਲੀ ਆ ਗਈ, ਉਹ ਗਲੀ 'ਚ ਲਿਆ ਕੇ ਉਹਨਾਂ ਨੇ ਹੌਲੀ ਕਰ ਲਈ, ਮਗਰੋਂ ਉਹਨੇ ਗਾਣੇ ਗੱਡੀ ਮਾਰੀ ਵਿੱਚ। ਉਹ ਫਿਰ ਇੱਕ ਤਾਂ ਸਕੂਟਰੀ ਦੇ ਉੱਤੇ ਡਿੱਗ ਪਈ ਇੱਕ ਦੇ ਤਾਂ, ਤੇ ਇੱਕ ਮੁੰਡਾ ਡਰਦਾ ਇਹਨੂੰ ਆ ਗਿਆ। ਠੀਕ ਹੈ ਜੀ, ਵੀ ਉਹ ਡਿੱਗ ਪਿਆ ਤੇ ਉਹਦੇ ਕੋਲ ਸੀਗਾ ਬੈਗ ਜੀ, ਉਹ ਛੱਡ ਨਹੀਂ ਰਿਹਾ ਸੀਗਾ ਬੈਗ। ਪਹਿਲਾਂ ਇੱਕ ਨਿਹੰਗ ਉਤਰਿਆ, ਫਿਰ ਦੋ ਹੋਰ ਉਤਰਿਆ। ਜਦੋਂ ਛੱਡ ਨਹੀਂ ਰਿਹਾ ਸੀ, ਫਿਰ ਉਹਨਾਂ ਨੇ ਰਿਵਾਲਵਰ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਚੱਕ।
ਅੱਛਾ, ਮੁੰਡਾ ਇਕੱਲਾ ਹੀ ਸੀਗਾ?
ਦੋ ਸੀ।
ਅੱਛਾ, ਦੋ ਮੁੰਡੇ ਸੀਗੇ ਸਕੂਟਰੀ ਤੇ?
ਹਾਂਜੀ। ਹਾਂਜੀ।
ਤੇ ਕੀ ਲੁੱਟ ਕੀ ਹੋਈ ਹੈ?
ਲੁੱਟ ਜੀ ਪੈਸੇ ਕਹਿ ਰਹੇ ਜੀ।
ਕਿੰਨੇ ਕੁ ਕਹਿ ਰਹੇ ਆ?
ਐ ਨਹੀਂ ਜੀ ਪਤਾ।
ਇਹ ਹੈਰਾਨ ਕਰਦੀ ਵੱਡੀ ਵਾਰਦਾਤ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਅਮਰੀਕ ਸਿੰਘ ਰੋਡ ਤੇ ਚਿੱਟੇ ਦਿਨ ਲੁਟੇਰਿਆਂ ਵੱਲੋਂ ਇੱਕ ਮਨੀ ਐਕਸਚੇਂਜਰ ਕਾਰੋਬਾਰੀ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ, ਸ਼ਿਕਾਰ ਬਣਾਇਆ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਭਾਜੜਾਂ ਪੈ ਚੁੱਕੀਆਂ ਨੇ। ਪੁਲਿਸ ਨੇ ਪੂਰਾ ਇਲਾਕਾ ਘੇਰ ਲਿਆ, ਚਾਰੇ ਪਾਸੇ ਪੁਲਿਸ ਹੀ ਪੁਲਿਸ ਫੈਲ ਗਈ ਹੈ। ਮੌਕੇ ਤੇ ਮੌਜੂਦ ਅਧਿਕਾਰੀ ਦਾ ਇਸ ਵਾਰਦਾਤ ਤੇ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਇਹ ਥੋੜੀ ਦੇਰ ਪਹਿਲਾਂ, 10-15 ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ 20 ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀਆਂ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼। ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੂੰ ਜਿਹੜੀ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰ। ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਸਰ, ਗੱਡੀ ਕਿਹੜੀ ਸੀਗੀ, ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜੇ ਹੈਗਾ ਜੇ ਕਲੀਅਰ ਕਰਦੇ ਆ ਕਿਉਂਕਿ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ, ਇੱਕ ਜਾਣਾ ਸੀ ਜਾਂ ਦੋ ਜਾਣੇ ਸੀ ਜੀ?
ਉਹ ਸਾਰੀ ਜਿਹੜੀ ਹੈਗੀ ਚੀਜ਼। ਇਹਨਾਂ ਦੇ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ। ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊਗਾ।
ਕੋਈ ਪਹਿਰਾਵੇ ਬਾਰੇ ਵੀ ਕਿਸ ਤਰ੍ਹਾਂ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ?
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਜੇ ਜਾਂਚ ਦੇ ਵਿਸ਼ਾ ਨੇ, ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਕਾਰਵਾਈ ਕਰਨੀ।
ਜਿੰਨਾ
ਇਹ ਤਾਂ ਕਹਿੰਦੇ ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ ਉਹ ਬੰਦਾ, ਉਹਨਾਂ ਬਾਅਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਊਗਾ।
ਕੱਪੜਾ ਵਪਾਰੀ ਦੇ ਕਤਲ ਤੋਂ ਬਾਅਦ ਦਿਨ ਦਿਹਾੜੇ ਸ਼ਰੇਆਮ ਹੋਈ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਲੁਟੇਰਿਆਂ ਨੂੰ ਕਾਬੂ ਕਰਦੀ ਹੈ ਤੇ ਜਾਂਚ ਤੋਂ ਬਾਅਦ ਮਾਮਲੇ 'ਚ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।